ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਤਾਂ ਹੀ ਅਪੀਲ ਹੈ ਸੰਗਤ ਨੂੰ ਦੇਖੋ ਸਾਡਾ ਮੋਰਚਾ ਬਹੁਤ ਚੜ੍ਹਦੀ ਕਲਾ 'ਚ ਪੂਰੇ ਪੀਕ ਦੇ ਉੱਤੇ ਆ ਸਾਰਾ ਸੈਂਟਰ ਤੱਕ ਹਿੱਲਿਆ ਹੋਇਆ ਤੇ ਪਰ ਸੈਂਟਰ ਦੀਆਂ ਚਾਲਾਂ ਨੇ ਹੈਨਾ ਜਾਂ ਜਿਹੜੀਆਂ ਸਰਕਾਰਾਂ ਨੇ ਵੀ ਅਸੀਂ ਕਿਵੇਂ ਮੋਰਚੇ ਨੂੰ ਖਤਮ ਕਰੀਏ ਤੇ ਵੀ ਸਾਡਾ ਸਾਰਿਆਂ ਦਾ ਫਰਜ਼ ਬਣਦਾ ਮੋਰਚਾ ਬਹੁਤ ਉੱਤੇ ਜਾ ਚੁੱਕਿਆ ਦੇਸ਼ ਵਿਦੇਸ਼ ਬਹੁਤ ਵੱਡੇ ਪੱਧਰ ਤੇ ਹੈਨਾ ਸਾਰੀਆਂ ਸੰਗਤਾਂ ਅੱਜ ਦੇਖ ਰਹੀਆਂ ਨੇ ਵੀ ਹਾਂ ਜਿਹੜਾ ਖਨੋਰੀ ਬਾਰਡਰ ਦੇ ਉੱਤੇ ਮੋਰਚਾ ਚੱਲ ਰਿਹਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੂਣਾ ਵੱਲ ਦੇਖ ਰਿਹਾ ਨੇ ਵੀ ਹਾਂ ਇਸ ਮੋਰਚੇ ਦਾ ਹੁਣ ਕੀ ਬਣੂਗਾ ਤੇ ਬਾਬਾ ਜੀ ਸਾਡਾ ਫਰਜ਼ ਬਣਦਾ ਵੀ ਇਸ ਮੋਰਚੇ ਨੂੰ ਅ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜੀ ਦੀ ਢਾਲ ਬਣੀਏ ਬੱਤ ਤੋਂ ਬੱਤ ਹਾਜ਼ਰੀ ਲਵਾਈਏ ਨੌਜਵਾਨ ਬਹੁਤ ਬੱਤ ਤੋਂ ਬੱਤ ਗਿਣਤੀ ਆਉਂਦੇ ਵੀ ਨੇ ਹਨਾ ਅਸੀਂ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਭਾਈ ਇਹ ਇਤਿਹਾਸ ਲਿਖਿਆ ਜਾ ਰਿਹਾ ਤੇ ਸਭ ਦਾ ਫਰਜ਼ ਬਣਦਾ ਵੀ ਇੱਥੇ ਬੱਤ ਤੋਂ ਬੱਤ ਹਾਜ਼ਰੀ ਲਵਾਈਏ ਰਾਤ ਨੂੰ ਬੱਤ ਤੋਂ ਬੱਤ ਡਿਊਟੀਆਂ ਦੀ ਇਹ ਨੌਜਵਾਨ ਨੂੰ ਹਨਾ ਕਿਉਂਕਿ ਰਾਤ ਨੂੰ ਇਹ ਹਲਚਲ ਜਿੰ ਜਿੱਥੇ ਵੀ ਮੈਸੇਜ ਲੱਗਦਾ ਬਾਈ ਹਨਾ ਵੱਧ ਤੋਂ ਵੱਧ ਪਹੁੰਚੋ ਬਾਰਡਰ ਨੂੰ ਕਿਉਂਕਿ ਅਸੀਂ ਬਚਾਵਾਂਗੇ ਹੋਰ ਕੌਣ ਲੜੂਗਾ ਬਾਈ ਠੀਕ ਹੈ ਨਾ ਅਸੀਂ ਲੜਾਂਗੇ ਹਨਾ ਅਸੀਂ ਬਚਾਵਾਂਗੇ ਪੰਜਾਬ ਨੂੰ ਅਸੀਂ ਬਚਾਵਾਂਗੇ ਖੇਤੀ ਨੂੰ ਕਿਸੇ ਨੇ ਬਾਹਰੋਂ ਨਹੀਂ ਆਉਣਾ ਬਚਾਉਣ ਠੀਕ ਹੈ ਸਰਕਾਰਾਂ ਤਾਂ ਮਾਰਨ ਨੂੰ ਫਿਰਦੀਆਂ ਨੇ ਸਾਨੂੰ ਸਾਰੇ ਪਾਸਿਓਂ ਠੀਕ ਹੈ ਅਸੀਂ ਲੜਾਂਗੇ ਠੀਕ ਹੈ ਨਾ ਅਸੀਂ ਲੜਾਂਗੇ ਸਾਡੇ ਬਜ਼ੁਰਗ ਲੜਨਗੇ ਅਸੀਂ ਇਹਨਾਂ ਦਾ ਸਾਥ ਦੇਵਾਂਗੇ ਇਹਨਾਂ ਦੀ ਢਾਲ ਬਣਾਂਗੇ ਸਾਰੇ ਦੇ ਸਾਰੇ ਉਹ ਹੱਤ ਬਣ ਕੇ ਆਹੀ ਅਪੀਲ ਕਰਦੇ ਹਾਂ ਸਾਰਿਆਂ ਨੂੰ ਵੀ ਵੱਦ ਤੋਂ ਵੱਧ ਖਨੋਰੀ ਬਾਰਡਰ ਦੇ ਸੰਗਤ ਜੀ ਹੈ ਨਾ ਵੱਦ ਤੋਂ ਵੱਧ ਟਰਾਲੀਆਂ ਲੈ ਕੇ 12 ਤੋਂ 13000 ਪਿੰਡਾਂ ਪੰਜਾਬ ਦਾ ਹਰਿਆਣਾ ਨਾਲ ਜੁੜਿਆ ਹੋਇਆ ਸਾਰੇ ਦਾ ਸਾਰਾ ਠੀਕ ਹੈ ਅਸੀਂ ਵੀ ਬਾਬਾ ਜੀ ਕੰਮ ਸਾਨੂੰ ਵੀ ਹੁੰਦੇ ਨੇ ਠੀਕ ਹੈ ਪਰ ਅਸੀਂ ਵੀ ਟਾਈਮ ਕੱਢਦੇ ਹਾਂ ਤੇ ਸਾਰਿਆਂ ਦਾ ਫਰਜ਼ ਬਣਦਾ ਵੀ ਹੈ ਨਾ ਆ ਸੰਘਰਸ਼ਾਂ ਦੇ ਸਾਹਮਣੇ ਹੋਈਏ ਪੰਜਾਬ ਲਈ ਆਪਣੀ ਖੇਤੀ ਲਈ ਟਾਈਮ ਕਰਦੀਏ ਠੀਕ ਹੈ ਤੇ ਵੱਦ ਤੋਂ ਵੱਧ ਸਾਰੇ ਹਾਜ਼ਰੀ ਲਵਾ ਬਚਾਵਾਂਗੇ ਖੇਤੀ ਨੂੰ ਵੀ ਬਚਾਵਾਂਗੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਉਹਨਾਂ ਨੂੰ ਵੀ ਬਚਾਵਾਂਗੇ ਕਿਉਂਕਿ ਬਾਬਾ ਜੀ 40 40 ਸਾਲ ਲੱਗ ਜਾਂਦੇ ਨੇ ਐਡਾ ਐਡਾ ਲੀਡਰ ਐਵੇਂ ਨਹੀਂ ਤਿਆਰ ਹੋ ਜਾਂਦਾ ਹੈ ਨਾ ਐਵੇਂ ਨਹੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਕੋਈ ਬਣ ਸਕਦਾ ਹੈ ਨਾ 40 ਸਾਲ ਦਾ ਸੰਘਰਸ਼ਾ ਕਿੰਨੀ ਵਾਰ ਜੀਆਂ ਕੱਟੀਆਂ ਹੋਣਗੇ ਕਿੰਨੇ ਕੁ ਪਾਛੇ ਹੋਏ ਹੋਣਗੇ ਹੈ ਨਾ ਕਿੰਨਾ ਕੁ ਪਰਿਵਾਰ ਨੇ ਹੰਡਾਇਆ ਹੋਊਗਾ ਅਸੀਂ ਤਾਂ 5 ਸਾਲ ਦਾ ਸੰਘਰਸ਼ਾ ਅਸੀਂ ਫੀਲ ਕਰ ਸਕਦੇ ਹਾਂ ਨਾ ਚੀਜ਼ਾਂ ਨੂੰ ਠੀਕ ਹੈ ਬਾਬਾ ਜੀ ਟਾਲ ਬਣਨਾ ਹੈ ਜਾਣ ਨਹੀਂ ਦੇਣਾ ਚੱਕ ਤੋਂ ਹੈ ਨਾ ਜੇ ਤੁਸੀਂ 12 ਤੋਂ 13000 ਰੁਪਏ ਦੇ ਚੋਲ ਜਾ ਕੇ ਇੱਥੇ ਟਰਾਲੀਆਂ ਖੜਾ ਦੇਉਗੇ 12 ਤੋਂ 13000 ਪਿੰਡਾਂ ਚ ਸੰਗਤ ਐਣੀ ਇੱਥੇ ਆ ਕੇ ਸਾਰੀ ਡਟ ਜੂਗੀ ਨਾ ਕੀ ਮਜਾ ਹੈ ਨਾ ਸਰਕਾਰਾਂ ਦੀ ਸਰਕਾਰ ਨਾ ਚੁਕੇ ਹੈ ਨਾ ਪਹਿਲਾਂ ਵੀ ਚ ਗਈਆਂ ਸੀ ਵੱਡੀਆਂ ਵੱਡੀਆਂ ਸਰਕਾਰਾਂ ਸੱਪੀਲਾ ਬਈ ਵੱਤੋ ਵੱਤ ਹਾਜ਼ਰੀ ਲਵਾਓ ਸਾਡੀਆਂ ਭੈਣਾਂ ਸਾਡੀਆਂ ਮਾਮਾ ਠੀਕ ਹੈ ਸਾਡੇ ਨੌਜਵਾਨ ਸਾਡੇ ਬੱਚਿਆਂ ਨੂੰ ਦਿਖਾਓ ਜਿਹੜੇ ਛੋਟੇ ਬੱਚੇ ਹੁੰਦੇ ਨੇ ਅਸੀਂ ਅਗਲੀ ਪੀੜੀ ਵੀ ਤਿਆਰ ਕਰਨੀ ਹੈ ਜਿਹੜੀ ਸੰਘਰਸ਼ਾਂ ਦੇ ਰਾਹ ਦੇ ਉੱਤੇ ਤੁਰੇ ਤੇ ਵੱਤੋ ਵੱਤ ਸਾਰੇ ਹਾਜ਼ਰੀ ਲਵਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਤਾਂਹੀ ਅਪੀਲ ਹੈ ਸੰਗਤ ਨੂੰ ਦੇਖੋ ਸਾਡਾ ਮੋਰਚਾ ਬਹੁਤ ਚੜ੍ਹਦੀ ਕਲਾ 'ਚ ਪੂਰੇ ਪੀਕ ਦੇ ਉੱਤੇ ਆ ਸਾਰਾ ਸੈਂਟਰ ਤੱਕ ਖਿਲਿਆ ਹੋਇਆ ਤੇ ਪਰ ਸੈਂਟਰ ਦੀਆਂ ਚਾਲਾਂ ਨੇ ਹਨਾ ਯਾ ਜਿਹੜੀਆਂ ਸਰਕਾਰਾਂ ਨੇ ਵੀ ਅਸੀਂ ਕਿਵੇਂ ਮੋਰਚੇ ਨੂੰ ਖਤਮ ਕਰੀਏ ਤੇ ਵੀ ਸਾਡਾ ਸਾਰਿਆਂ ਦਾ ਫਰਜ਼ ਬਣਦਾ ਮੋਰਚਾ ਬਹੁਤ ਉੱਤੇ ਜਾ ਚੁੱਕਿਆ ਦੇਸ਼ ਵਿਦੇਸ਼ ਬਹੁਤ ਵੱਡੇ ਪੱਦਰ ਤੇ ਹਨਾ ਸਾਰੀਆਂ ਸੰਗਤਾਂ ਅੱਜ ਦੇਖ ਰਹੀਆਂ ਨੇ ਵੀ ਹਾਂ ਜਿਹੜਾ ਕਨੋਰੀ ਬਾਰਡਰ ਦੇ ਉੱਤੇ ਮੋਰਚਾ ਚੱਲ ਰਿਹਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਉਹਨਾਂ ਵੱਲ ਦੇਖ ਰਿਹਾ ਨੇ ਵੀ ਹਾਂ ਇਸ ਮੋਰਚੇ ਦਾ ਹੁਣ ਕੀ ਬਣੂਗਾ ਤੇ ਬਾਬਾ ਜੀ ਸਾਡਾ ਫਰਜ਼ ਬਣਦਾ ਵੀ ਇਸ ਮੋਰਚੇ ਨੂੰ ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜੀ ਦੀ ਢਾਲ ਬਣੀਏ ਬੱਤ ਤੋਂ ਬੱਤ ਹਾਜ਼ਰੀ ਲਵਾਈਏ ਨੌਜਵਾਨ ਬਹੁਤ ਬੱਤ ਤੋਂ ਬੱਤ ਗਿਣਤੀ ਆਉਂਦੇ ਵੀ ਨੇ ਹਨਾ ਅਸੀਂ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਬਈ ਇਤਿਹਾਸ ਲਿਖਿਆ ਜਾ ਰਿਹਾ ਤੇ ਸਭ ਦਾ ਫਰਜ਼ ਬਣਦਾ ਵੀ ਇੱਥੇ ਬੱਤ ਤੋਂ ਬੱਤ ਹਾਜ਼ਰੀ ਲਵਾਈਏ ਰਾਤ ਨੂੰ ਬੱਤ ਤੋਂ ਬੱਤ ਡਿਊਟੀਆਂ ਦੀਆਂ ਨੌਜਵਾਨ ਨੂੰ ਹਨਾ ਕਿਉਂਕਿ ਰਾਤ ਨੂੰ ਇਹ ਹਲਚਲ ਬੱਦ ਜਿੱਥੇ ਵੀ ਮੈਸੇਜ ਲੱਗਦਾ ਬਾਈ ਹੈਨਾ ਵੱਦ ਤੋਂ ਵੱਧ ਪਹੁੰਚੋ ਬਾਰਡਰ ਨੂੰ ਕਿਉਂਕਿ ਅਸੀਂ ਬਚਾਵਾਂਗੇ ਹੋਰ ਕੌਣ ਲੜੂਗਾ ਬਾਈ ਠੀਕ ਹੈ ਨਾ ਅਸੀਂ ਲੜਾਂਗੇ ਹੈਨਾ ਅਸੀਂ ਬਚਾਵਾਂਗੇ ਪੰਜਾਬ ਨੂੰ ਅਸੀਂ ਬਚਾਵਾਂਗੇ ਖੇਤੀ ਨੂੰ ਕਿਸੇ ਨੇ ਬਾਹਰੋਂ ਨਹੀਂ ਆਉਣਾ ਬਚਾਉਣ ਠੀਕ ਹੈ ਸਰਕਾਰਾਂ ਤਾਂ ਮਾਰਨ ਨੂੰ ਫਿਰਦੀਆਂ ਨੇ ਸਾਨੂੰ ਸਾਰੇ ਪਾਸੇ ਨੂੰ ਠੀਕ ਹੈ ਅਸੀਂ ਲੜਾਂਗੇ ਠੀਕ ਹੈ ਨਾ ਅਸੀਂ ਲੜਾਂਗੇ ਸਾਡੇ ਬਜ਼ੁਰਗ ਲੜਨਗੇ ਅਸੀਂ ਇਹਨਾਂ ਦਾ ਸਾਥ ਦੇਵਾਂਗੇ ਇਹਨਾਂ ਦੀ ਢਾਲ ਬਣਾਂਗੇ ਸਾਰੇ ਦੇ ਸਾਰੇ ਉਹ ਹੱਥ ਬਨ ਕੇ ਆਈ ਅਪੀਲ ਕਰਦੇ ਹਾਂ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਖਨੋਰੀ ਬਾਰਡਰ ਦੇ ਸੰਗਤ ਜੀ ਹੈ ਨਾ ਵੱਧ ਤੋਂ ਵੱਧ ਟਰਾਲੀਆਂ ਲੈ ਕੇ 12 ਤੋਂ 13000 ਪਿੰਡਾਂ ਪੰਜਾਬ ਦਾ ਹਰਿਆਣਾ ਨਾਲ ਜੁੜਿਆ ਹੋਇਆ ਸਾਰੇ ਦਾ ਸਾਰਾ ਠੀਕ ਹੈ ਅਸੀਂ ਵੀ ਬਾਬਾ ਜੀ ਕੰਮ ਸਾਨੂੰ ਵੀ ਹੁੰਦੇ ਨੇ ਠੀਕ ਹੈ ਪਰ ਅਸੀਂ ਵੀ ਟਾਈਮ ਕੱਢਦੇ ਆ ਤੇ ਸਾਰਿਆਂ ਦਾ ਫਰਜ਼ ਬਣਦਾ ਵੀ ਹੈ ਨਾ ਆ ਸੰਘਰਸ਼ਾਂ ਦੇ ਸਾਮਣ ਮਿਲ ਹੋਈਏ ਪੰਜਾਬ ਲਈ ਆਪਣੀ ਖੇਤੀ ਲਈ ਟਾਈਮ ਕੱਢੀਏ ਠੀਕ ਹੈ ਤੇ ਬਾਤ ਤੋਂ ਬਾਤ ਸਾਰੇ ਹਾਜ਼ਰੀ ਲਵਾਓ ਅਸੀਂ ਰਲ ਮਿਲ ਕੇ ਇਸ ਪੰਜਾਬ ਨੂੰ ਵੀ ਬਚਾਵਾਂਗੇ ਇਸ ਖੇਤੀ ਨੂੰ ਵੀ ਬਚਾਵਾਂਗੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਜੀ ਉਹਨਾਂ ਨੂੰ ਵੀ ਬਚਾਵਾਂਗੇ ਕਿਉਂਕਿ ਬਾਬਾ ਜੀ 40 40 ਸਾਲ ਲੱਗ ਜਾਂਦੇ ਨੇ ਐਡਾ ਐਡਾ ਲੀਡਰ ਐਵੇਂ ਨਹੀਂ ਤਿਆਰ ਹੋ ਜਾਂਦਾ ਹੈ ਨਾ ਐਵੇਂ ਨਹੀਂ ਸਰਦਾਰ ਜਗਜੀਤ ਸਿੰਘ ਢੱਲੇਵਾਲ ਜੀ ਕੋਈ ਬਣ ਸਕਦਾ ਹੈ ਨਾ 40 ਸਾਲ ਦਾ ਸੰਘਰਸ਼ਾ ਕਿੰਨੀ ਵਾਰ ਜੀਹਾਂ ਕੱਟੀਆਂ ਹੋਣਗੇ ਕਿੰਨੇ ਕੁ ਪਾਚੇ ਹੋਏ ਹੋਣਗੇ ਹੈ ਨਾ ਕਿੰਨਾ ਕੁ ਪਰਿਵਾਰ ਨੇ ਹੰਡਾਇਆ ਹੋਗਾ ਅਸੀਂ ਤਾਂ 5 ਸਾਲ ਦਾ ਸੰਘਰਸ਼ਾ ਅਸੀਂ ਫੀਲ ਕਰ ਸਕਦੇ ਆ ਨਾ ਚੀਜ਼ਾਂ ਨੂੰ ਠੀਕ ਹੈ ਬਾਬਾ ਜੀ ਟਾਲ ਬਣਨਾ ਹੈ ਜਾਨ ਨਹੀਂ ਦੇਣਾ ਚੱਕ ਤੋਂ ਹੈ ਨਾ ਜੇ ਤੁਸੀਂ 12 ਤੋਂ 13000 ਰੁਪਏ ਨੂੰ ਚੁਲ ਜਾ ਕੇ ਇੱਥੇ ਟਰਾਲੀਆਂ ਖੜਾ ਦੇਉਗੇ 12 ਤੋਂ 13000 ਪਿੰਡਾਂ ਚੋਂ ਸੰਗਤ ਐਣੀ ਇੱਥੇ ਆ ਕੇ ਸਾਰੀ ਡਟ ਜੂਗੀ ਨਾ ਕੀ ਮਜਾਲ ਹੈ ਨਾ ਸਰਕਾਰਾਂ ਦੀ ਸਰਕਾਰ ਨਾ ਚੁਕੇ ਹੈ ਨਾ ਪਹਿਲਾਂ ਵੀ ਚ ਗਈਆਂ ਸੀ ਵੱਡੀਆਂ ਵੱਡੀਆਂ ਸਰਕਾਰ ਅਸਾ ਪੀਲਾ ਬਾਈ ਵੱਤ ਤੋਂ ਵੱਧ ਹਾਜ਼ਰੀ ਲਵਾਓ ਸਾਡੀਆਂ ਭੈਣਾਂ ਸਾਡੀਆਂ ਮਾਮਾ ਠੀਕ ਹੈ ਸਾਡੇ ਨੌਜਵਾਨ ਸਾਡੇ ਬੱਚਿਆਂ ਨੂੰ ਦਿਖਾਓ ਜਿਹੜੇ ਛੋਟੇ ਬੱਚੇ ਆਉਂਦੇ ਨੇ ਅਸੀਂ ਅਗਲੀ ਪੀੜੀ ਵੀ ਤਿਆਰ ਕਰਨੀ ਹੈ ਜਿਹੜੀ ਸੰਘਰਸ਼ਾਂ ਦੇ ਰਾਹ ਦੇ ਉੱਤੇ ਤੁਰੇ ਤੇ ਵੱਤ ਤੋਂ ਵੱਧ ਸਾਰੇ ਹਾਜ਼ਰੀ ਲਵਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ